ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਸਿਲਾਈ ਕੀਤੇ ਹੋਏ ਪਲਾਜ਼ੋ ਹੁੰਦੇ ਆ ਉਹਨਾਂ ਦਾ ਨਾਪ ਲੈਣ ਦਾ ਤਰੀਕਾ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰਕੇ ਵਿਛਾ ਲੈਣਾ ਤੇ ਇਸ ਤੋਂ ਬਾਅਦ ਆਪਾਂ ਇੱਥੋਂ ਪੌਂਚੇ ਤੋਂ ਇੱਥੋਂ ਤੱਕ ਇਸ ਤਰ੍ਹਾਂ ਨਾਪ ਲੈਣਾ। ਜਿਵੇਂ ਇਹਦੀ ਲੈਂਥ ਹੈਗੀ ਹੈ 38 ਇੰਚ, ਹਲਕਾ ਜਿਹਾ ਖਿੱਚ ਕੇ ਨਾਰਮਲੀ ਜਿਹਾ 38 ਹੈ। ਹਾਂਜੀ, ਫਿਰ ਇਸ ਤੋਂ ਬਾਅਦ ਆਪਾਂ ਨਾਪ ਲਵਾਂਗੇ ਮੂਹਰੀ ਦਾ। ਮੂਹਰੀ ਹੈਗੀ ਹੈ ਆਪਣੀ 7.25 ਇੰਚ। ਫਿਰ ਆਪਾਂ ਨਾਪ ਲਵਾਂਗੇ ਇੱਥੋਂ ਝੋਲੀ ਕੋਲੋਂ, ਆਹ ਚੀਜ਼ ਤੋਂ ਇੱਥੋਂ ਰੱਖ ਕੇ ਇੰਨਾ, ਇਹ ਹੈਗਾ 12.5 ਇੰਚ। ਫਿਰ ਇਸ ਤੋਂ ਬਾਅਦ ਆਪਾਂ ਨਾਪ ਲੈਣਾ ਝੋਲੀ ਦਾ। ਝੋਲੀ ਹੈਗੀ ਆਪਣੀ 12 ਇੰਚ। ਹਾਂਜੀ, ਆਪਣੇ ਕੋਲੇ 1.5 ਮੀਟਰ ਕੱਪੜਾ ਵੱਡੇ ਪਣੇ ਦਾ, ਇਸ ਵਿੱਚੋਂ ਆਪਾਂ ਪਲਾਜ਼ੋ ਦੀ ਕਟਿੰਗ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਇੱਦਾਂ ਡਬਲ ਫੋਲਡ ਕਰਕੇ ਵਿਛਾ ਲਿਆ। ਇਸ ਤੋਂ ਬਾਅਦ ਆਪਾਂ ਨਿਸ਼ਾਨ ਲਗਾਉਣਾ ਗਾ ਇੱਥੋਂ 2.5 ਇੰਚ ਦਾ। ਇਹ ਆਪਾਂ ਜਿਹੜਾ ਉੱਪਰ ਬੈਲਟ ਲਈ ਫੋਲਡ ਕਰਨਾ ਹੁੰਦਾ ਕੱਪੜਾ, ਜਿਹਦੇ ਵਿੱਚ ਲਾਸਟਿਕ ਪੈਂਦੀ ਆ। ਇਸ ਤੋਂ ਬਾਅਦ ਆਪਾਂ ਜਿਹੜੀ ਲੈਂਥ ਹੈਗੀ ਉਹਦਾ ਨਿਸ਼ਾਨ ਲਗਾਉਣਾ। ਲੈਂਥ ਹੈਗੀ ਆਪਣੀ 38 ਇੰਚ। ਇਸ ਤੋਂ ਬਾਅਦ ਇੱਥੇ ਵੀ ਆਪਾਂ ਮੂਹਰੀ ਲਈ ਫੋਲਡ ਕਰਨਾ ਜਿਹੜਾ ਕੱਪੜਾ, ਉਹ ਵੀ ਲਗਾਉਣਾ 2.5 ਇੰਚ। ਹਾਂਜੀ, ਇਸ ਤੋਂ ਬਾਅਦ ਆਪਾਂ ਜਿਹੜੇ ਇਹ ਨਿਸ਼ਾਨ ਲਗਾਏ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਲੈਣਾ। ਇਸ ਤੋਂ ਬਾਅਦ ਆਪਾਂ ਲਗਾਉਣਾ ਗਾ ਇੱਥੋਂ ਪੱਟ ਦਾ ਨਿਸ਼ਾਨ। ਪੱਟ ਹੈਗਾ ਆਪਣਾ 12.5 ਇੰਚ, ਇਸ ਲਈ ਆਪਾਂ 1 ਇੰਚ ਵੱਧ ਰੱਖਾਂਗੇ, 13.5 ਇੰਚ। ਤੇ ਜਿਹੜੀ ਝੋਲੀ ਦਾ ਨਿਸ਼ਾਨ ਲਗਾਉਣਾ ਗਾ ਆਪਾਂ, ਝੋਲੀ ਹੈਗੀ ਆਪਣੀ 12 ਇੰਚ, ਤਾਂ ਅੱਧਾ ਇੰਚ ਸਿਲਾਈਆਂ ਦਾ 12.5 ਇੰਚ। ਇੱਥੋਂ ਆਪਾਂ ਲਗਾਵਾਂਗੇ 1.5 ਇੰਚ ਅੰਦਰ ਵੱਲ ਨੂੰ। ਇਸ ਤੋਂ ਬਾਅਦ ਇਹਨੂੰ ਮਿਣ ਕੇ 12 ਇੰਚ, ਸੇਮ ਇੱਥੋਂ ਵੀ 12 ਇੰਚ, ਫਿਰ ਇਹਨੂੰ ਮਿਲਾ ਲਓ। ਇਸ ਤੋਂ ਬਾਅਦ ਇਹ ਵਾਲੀ ਕਾਟ ਪਾਉਣੀ ਆ, ਫਿਰ ਇਹਨੂੰ ਇਸ ਤਰ੍ਹਾਂ ਮਿਲਾਉਣਾ ਸਿੱਧਾ। ਮਿਲਾਉਣ ਤੋਂ ਬਾਅਦ ਇਹਦਾ ਅੱਧ ਕਰ ਲੈਣਾ ਆਪਾਂ ਇੱਥੋਂ ਤੱਕ। ਅੱਧ ਕਰਨ ਤੋਂ ਬਾਅਦ ਇਹ ਰਹਿ ਗਿਆ 6.75 ਇੰਚ। ਸੇਮ ਹੀ ਨਿਸ਼ਾਨ 6.75 ਇੰਚ ਦਾ ਆਪਾਂ ਇੱਥੋਂ ਲਗਾਉਣਾ। ਇਹ ਨਿਸ਼ਾਨ ਲਗਾਉਣ ਤੋਂ ਬਾਅਦ ਆਪਣੀ ਜਿੰਨੀ ਮੂਹਰੀ ਹੁੰਦੀ ਹੈਗੀ, ਫਿਰ ਆਪਾਂ ਮੂਹਰੀ ਦਾ ਨਿਸ਼ਾਨ ਲਗਾਵਾਂਗੇ। ਮੂਹਰੀ ਆਪਣੇ ਕਸਟਮਰ ਦੀ ਹੈਗੀ 7 ਇੰਚ। ਜੀ, ਇਸ ਤੋਂ ਬਾਅਦ ਆਪਾਂ ਲਗਾਉਣਾ ਮੂਹਰੀ ਦਾ ਨਿਸ਼ਾਨ। ਮੂਹਰੀ ਆਪਣੇ ਕਸਟਮਰ ਦੀ ਹੈਗੀ 7.25 ਇੰਚ, ਬਟ ਉਹਨਾਂ ਨੇ ਕਿਹਾ ਸੀ ਥੋੜ੍ਹੀ ਜਿਹੀ ਟਾਈਟ ਕਰਨੀ ਹੈ, ਇਸ ਲਈ ਆਪਾਂ 6.5 ਰੱਖਾਂਗੇ। ਇੱਥੋਂ ਆਪਾਂ ਨਿਸ਼ਾਨ ਲਗਾਉਣਾ ਇੱਧਰੋਂ 3.25 ਦਾ, 3.25 ਹੀ ਇੱਧਰਲੀ ਸਾਈਡ ਤੋਂ, ਸੇਮ ਹੀ ਨੀਚੇ ਵਾਲੀ ਸਾਈਡ 3.25 ਤੇ ਇੱਥੇ ਵੀ 3.25।
ਇਸ ਤਰ੍ਹਾਂ। ਫਿਰ ਇਸ ਤੋਂ ਬਾਅਦ ਜਿਹੜੀ ਇਹ ਵਾਲੀ ਫੱਟੀ ਹੁੰਦੀ ਹੈ, ਇਹਦੇ ਨਾਲ ਆਪਾਂ ਇਹਨਾਂ ਨੂੰ ਆਪਸ ਵਿੱਚ ਮਿਲਾ ਦੇਣਾਗਾ ਇੱਥੋਂ। ਇਹ ਹੋ ਗਈ ਝੋਲੀ ਵਾਲੀ ਸਾਈਡ, ਇਹ ਹੋ ਗਈ ਦੂਸਰੀ ਸਾਈਡ। ਇਸ ਤੋਂ ਬਾਅਦ ਆਪਾਂ ਇਹ ਵਾਲੀ ਕਾਟ ਪਾਉਣੀ ਹੈਗੀ। ਇਹ ਕਾਟ ਪੈਂਦੀ ਹੈਗੀ 1 ਇੰਚ ਦੀ ਇੱਥੋਂ। ਹਾਂਜੀ, ਇਸ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰ ਦੇਣੀ ਹੈ। ਇਹ ਵਾਲੀ ਕਾਟ ਆਪਾਂ ਪਹਿਲਾਂ ਨਹੀਂ ਉਹ ਕਰਨੀ, ਬਾਅਦ ਚ ਪਾਵਾਂਗੇ, ਤੇ ਨਾ ਹੀ ਇਹ ਵਾਲੀ ਕੱਟਣੀ ਹੈਗੀ। ਹਾਂਜੀ, ਇਸ ਤੋਂ ਬਾਅਦ ਆਪਾਂ ਦੂਜੀ ਸਾਈਡ ਦੇ ਨਿਸ਼ਾਨ ਲਗਾਉਣੇ ਆ ਬੈਕ ਪਾਰਟ ਦੇ। ਇੱਥੋਂ ਸਭ ਤੋਂ ਪਹਿਲਾਂ ਆਪਾਂ ਉੱਪਰ ਵਾਲੀ ਸਾਈਡ ਤੋਂ ਆਹ ਕੱਪੜੇ ਤੋਂ ਰੱਖਣਾ ਗਾ 1.5 ਇੰਚ ਵੱਧ, ਫਿਰ ਇੱਥੋਂ ਆਪਾਂ ਇਹ ਵੀ 1.5 ਇੰਚ ਹੀ ਰੱਖਣਾ ਹੁੰਦਾ ਇੱਥੋਂ। ਇਸ ਤੋਂ ਬਾਅਦ ਜਿਹੜਾ ਇਹ ਝੋਲੀ ਦਾ ਨਿਸ਼ਾਨ ਹੁੰਦਾ, ਇਹ ਇੱਕ ਸੂਤ ਨੀਚੇ ਲੱਗਦਾ ਗਾ। ਦੇਖੋ, ਇੱਥੋਂ ਥੋੜਾ ਜਿਹਾ ਨੀਚੇ, ਇਹ ਹੁੰਦਾ ਗਾ 2 ਇੰਚ ਦਾ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਲਾ ਲੈਣਾ ਇਸ ਤਰ੍ਹਾਂ, ਤੇ ਜਿਹੜਾ ਆਪਾਂ ਇਹ 1.5 ਇੰਚ ਵੱਧ ਦਾ ਨਿਸ਼ਾਨ ਲਗਾਇਆ ਸੀ, ਉਹ ਵੀ ਇਸ ਤਰ੍ਹਾਂ ਮਿਲਾ ਲਓ। ਮਿਲਾਉਣ ਤੋਂ ਬਾਅਦ ਇਹਦੀ ਇਹ ਵਾਲੀ ਕਾਟ ਪਾ ਦੇਣੀ ਆ। ਇਸ ਤੋਂ ਬਾਅਦ ਲੱਗੂਗਾ ਮੂਹਰੀ ਵਾਲੀ ਸਾਈਡ ਤੋਂ ਇੱਥੋਂ ਵੀ 1.5 ਇੰਚ। ਇਸ ਤੋਂ ਬਾਅਦ ਇਹਨੂੰ ਵੀ ਫੱਟੀ ਦੀ ਸਹਾਇਤਾ ਨਾਲ ਮਿਲਾ ਦਿਓ। ਮਿਲਾਉਣ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰ ਦੇਣੀ ਆ। ਹੁਣ ਇਹ ਵਾਲੀ ਕਾਟ ਵੀ ਹੁਣ ਪਵੇਗੀ ਤੇ ਜਿਹੜੀ ਇਹ ਵਾਲੀ ਕਾਟ ਹੁੰਦੀ ਹੈ, ਇਹ ਵੀ ਹੁਣ ਪਾਉਣੀ ਹੈ। ਕਰ ਦੇਣੀ ਆ। ਸਭ ਤੋਂ ਪਹਿਲਾਂ ਆਪਾਂ ਇਹ ਵਾਲੀ ਕਾਟ ਪਾਉਣੀ ਆ। ਇਹ ਆਪਾਂ ਚਾਰੇ ਪੱਲਿਆਂ ਦੇ ਵਿੱਚ ਪਾਉਣੀ ਹੁੰਦੀ ਹੈ ਇਹ ਵਾਲੀ ਕਾਟ ਹੈ ਜਿਹੜੀ। ਇਸ ਤੋਂ ਬਾਅਦ ਆਪਾਂ ਪਾਉਣੀ ਹੈ ਇਧਰੋਂ। ਇਹ ਹੁਣ ਪਾਉਣੀ ਹੈ ਇਹ ਵਾਲੀ ਕਾਟ ਹੈ ਜਿਹੜੀ, ਦੇਖੋ, ਇਹ 1 ਇੰਚ ਦੀ ਹੁੰਦੀ ਹੈ। ਇਹ ਫਰੰਟ ਦੇ ਦੋ ਪੱਲਿਆਂ ਦੇ ਵਿੱਚ ਵਿੱਚ ਹੀ ਪੈਂਦੀ ਆ। ਇਸ ਤੋਂ ਬਾਅਦ ਆਪਾਂ ਇਸ ਦੇ ਨਿਸ਼ਾਨ ਲਗਾਉਣੇ ਹੈਗੇ ਜੇਬ ਦੇ। ਹਾਂਜੀ, ਆਪਾਂ ਦੇਖੋ ਜਿਹੜੀ ਇਹ ਵਾਲੀ ਉਹ ਹੁੰਦੀ ਹੈਗੀ ਨਿਸ਼ਾਨੀ ਲਗਾਈ ਹੋਈ ਆ, ਆਪਾਂ ਇੱਥੋਂ ਰੱਖਣਾਗਾ 2 ਇੰਚ। ਇਸ ਤੋਂ ਬਾਅਦ ਆਪਾਂ ਰੱਖਾਂਗੇ 6 ਇੰਚ ਦਾ ਮੂੰਹ ਜਿਹੜਾ ਜੇਬ ਦਾ ਹੁੰਦਾ ਇੱਥੋਂ। ਫਿਰ ਆਪਾਂ ਇਸ ਦੇ ਕੱਟਸ ਲਗਾ ਦੇਣੇ ਆ।
ਸਿਲਾਈ ਵੇਲੇ ਫਿਰ ਆਸਾਨੀ ਹੁੰਦੀ ਆਪਾਂ ਨੂੰ ਜੇ ਇਸ ਤਰ੍ਹਾਂ ਕੱਟਸ ਲੱਗੇ ਹੋਣ। ਇਸ ਤੋਂ ਬਾਅਦ ਆਪਾਂ ਕਰਾਂਗੇ ਪਾਕਟ ਦੀ ਕਟਿੰਗ। ਆਪਾਂ ਕੱਪੜੇ ਨੂੰ ਇੱਦਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਇਹ ਜਿਹੜੀ ਬੰਦ ਸਾਈਡ ਹੈ, ਇਹਨੂੰ ਇਸ ਤਰ੍ਹਾਂ ਹੀ ਰੱਖਣਾਗਾ। ਆਪਾਂ 7 ਇੰਚ ਦੀ ਚੌੜਾਈ ਪਾਕਟ ਦੀ, ਇੱਥੋਂ ਆਪਾਂ ਰੱਖਾਂਗੇ 13 ਇੰਚ, ਇੱਧਰੋਂ ਆਪਾਂ ਰੱਖਾਂਗੇ 11.5 ਇੰਚ। ਇੱਧਰੋਂ ਤੁਸੀਂ ਵਧਾ ਵੀ ਸਕਦੇ ਹੋ, 14 ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਹਲਕੀ ਜਿਹੀ ਗੋਲਾਈ ਦੇ ਕੇ ਮਿਲਾ ਦੇਣਾ ਤੇ ਇਸ ਦੀ ਕਟਿੰਗ ਕਰ ਦੇਣੀ ਹੈ। ਇਹ ਆਪਣੇ ਪਲਾਜ਼ੋ ਦੀ ਕਟਿੰਗ, ਪਾਕਟ ਦੀ ਕਟਿੰਗ ਹੋਊਗੀ। ਕਸਟਮਰ ਨੇ ਇੱਕ ਸਾਈਡ ਤੇ ਹੀ ਲਗਵਾਉਣੀ ਹੈਗੀ, ਇਸ ਲਈ ਆਪਾਂ ਇੱਕ ਦੀ ਕਟਿੰਗ ਕੀਤੀ ਹੈ। ਤੁਸੀਂ ਜੇ ਦੋ ਲਗਾਉਣੀ ਹੈ ਤਾਂ ਦੋਨੋਂ ਦੀ ਕਟਿੰਗ ਵੀ ਇਸੇ ਤਰ੍ਹਾਂ ਕਰ ਸਕਦੇ ਹੋ। Thanks for watching. ਹਾਂਜੀ, ਆਪਾਂ ਤੁਹਾਨੂੰ ਦੱਸਾਂਗੇ ਪਲਾਜ਼ੋ ਦੀ ਸਟਿਚਿੰਗ ਬਾਰੇ। ਜੇ ਆਪਾਂ ਪਲਾਜ਼ੋ ਤੇ ਪਾਕਟ ਅਟੈਚ ਕਰਨੀ ਹੈ ਤਾਂ ਸਾਰਿਆਂ ਨਾਲੋਂ ਪਹਿਲਾਂ ਪਾਕਟ ਅਟੈਚ ਕੀਤੀ ਜਾਂਦੀ ਹੈਗੀ, ਫਿਰ ਇਹ ਬਾਅਦ ਚ ਆਹ ਵਾਲੀਆਂ ਸਿਲਾਈਆਂ ਲੱਗਦੀਆਂ ਨੇ। ਜੇ ਆਪਾਂ ਪਾਕਟ ਨਹੀਂ ਅਟੈਚ ਕਰਨੀ ਤਾਂ ਆਪਾਂ ਆਹ ਵਾਲੀਆਂ ਸਿਲਾਈਆਂ ਲਾਉਣੀਆਂ। ਪਹਿਲਾਂ ਇਹ ਸਾਈਡ ਵਾਲੀ ਸਿਲਾਈ ਲੱਗਦੀ ਹੈ, ਫਿਰ ਇਹ ਵਾਲੀ। ਹੁਣ ਆਪਾਂ ਪਹਿਲਾਂ ਪਾਕਟ ਅਟੈਚ ਕਰਾਂਗੇ, ਇੱਕ ਸਾਈਡ ਤੇ ਹੀ ਕਰਨੀ ਹੈ ਆਪਾਂ। ਦੇਖੋ, ਆਪਾਂ ਜਿਵੇਂ ਇਹ ਕੱਪੜਾ ਜਿਹੜਾ ਨੀਚੇ ਵਾਲਾ, ਇਹ ਵੱਡਾ ਨੀਚੇ ਰੱਖਿਆ ਗਾ ਤੇ ਛੋਟਾ ਜਿਹੜਾ ਇਹ ਉੱਪਰ। ਇਸ ਤੋਂ ਬਾਅਦ ਇਹ ਵਾਲੀ ਜਿਹੜੀ ਪਾਕਟ ਆ, ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਅੰਦਰ ਰੱਖ ਲੈਣਾ ਗਾ। ਅੰਦਰ ਰੱਖਣ ਤੋਂ ਬਾਅਦ ਇਹ ਜਿਹੜਾ ਛੋਟਾ ਪੱਲਾ, ਇਹਦੇ ਨਾਲ ਇੱਕ ਕੋਨਾ ਉਹਦਾ ਅਟੈਚ ਕਰਨਾ ਗਾ ਤੇ ਫਿਰ ਇਹਦੇ ਨਾਲ ਦੂਸਰਾ ਕੋਨਾ। ਹਾਂਜੀ, ਦੇਖੋ, ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰ ਲਿਆ। ਇਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕੱਢ ਲੈਣਾ ਬਾਹਰ। ਇਸ ਤਰ੍ਹਾਂ ਇਹਨੂੰ ਹਲਕਾ ਜਿਹਾ ਪ੍ਰੈਸ ਕਰਕੇ ਤੁਸੀਂ ਦੇਖੋ ਆਪਣੇ ਜਿੱਥੋਂ ਜਿੱਥੋਂ ਤੱਕ ਨਿਸ਼ਾਨ ਆ। ਇਸ ਤੋਂ ਬਾਅਦ ਆਪਾਂ ਇੱਥੋਂ ਵੀ ਮੋੜ ਕੇ ਸਿਲਾਈ ਲਾਉਣੀ ਹੈ ਇੰਨਾ ਮੂੰਹ ਰੱਖ ਕੇ, ਤੇ ਇੱਥੋਂ ਵੀ ਇੱਦਾਂ ਮੋੜ ਕੇ ਸਿਲਾਈ ਲਗਾਉਣੀ ਹੈ। ਹਾਂਜੀ, ਦੇਖੋ, ਆਪਾਂ ਇਹ ਵਾਲੀਆਂ ਸਿਲਾਈਆਂ ਲਗਾ ਲਈਆਂ ਤੇ ਇਹ ਆ ਜਿਹੜੀ ਇਹਨੂੰ ਵੀ ਬੰਦ ਕਰਤਾ। ਇਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਪਲਟ ਲੈਣਾ। ਪਲਟਣ ਤੋਂ ਬਾਅਦ ਤੇ ਇੱਥੇ ਇੱਕ ਸਿਲਾਈ ਅਟੈਚ ਹੋਊਗੀ ਤੇ ਫਿਰ ਇਸ ਦੇ ਇੱਥੇ ਵੀ ਆਪਾਂ ਇੱਕ ਸਿਲਾਈ ਲਗਾ ਦੇਣੀ ਹੈ ਇੱਥੇ। ਹਾਂਜੀ, ਦੇਖੋ, ਆਪਾਂ ਇੱਥੇ ਵੀ ਸਿਲਾਈ ਲਗਾਤੀ ਤੇ ਆਪਾਂ ਇਹਦਾ ਮੂੰਹ ਵੀ ਬਣਾਤਾ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਜਿਹੜੀ ਪਾਕਟ ਆ ਉਹ ਅਟੈਚ ਹੋਈ ਹੈ। ਇਸ ਤੋਂ ਬਾਅਦ ਆਪਾਂ ਇਸ ਦੀ ਪੂਰੀ ਸਟਿਚਿੰਗ ਕਰਾਂਗੇ ਪਲਾਜ਼ੋ ਦੀ। ਇਹਨੂੰ ਇਸ ਤਰ੍ਹਾਂ ਰੱਖਣਾਗਾ। ਇਹ ਵਾਲੀ ਸਿਲਾਈ ਲਗਾਉਣੀ ਆ ਸਭ ਤੋਂ ਪਹਿਲਾਂ, ਫਿਰ ਇਹ ਵਾਲੀ ਸਿਲਾਈ ਲੱਗੂਗੀ, ਫਿਰ ਇਸ ਤੋਂ ਬਾਅਦ ਝੋਲੀ ਅਟੈਚ ਹੋਣੀ ਹੈ। ਹਾਂਜੀ, ਇਹ ਵਾਲੀਆਂ ਸਿਲਾਈਆਂ ਲਗਾਉਣ ਤੋਂ ਬਾਅਦ ਆਪਾਂ ਇਸ ਦੀ ਜਿਹੜੀ ਝੋਲੀ ਆ ਉਹ ਅਟੈਚ ਕਰ ਦੇਣੀ ਆ ਇਸ ਤਰ੍ਹਾਂ। ਝੋਲੀ ਅਟੈਚ ਕਰਨ ਤੋਂ ਬਾਅਦ ਆਪਾਂ ਇਸ ਵਿੱਚ ਲਾਸਕਟ ਅਟੈਚ ਕਰ ਦਾਂਗੇ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇਹਦੀ ਫਾਈਨਲ ਲੁੱਕ। ਹਾਂਜੀ, ਦੇਖੋ, ਆਪਣੇ ਪਲਾਜ਼ੋ ਦੀ ਪ੍ਰੋਪਰ ਸਟਿਚਿੰਗ ਹੋ ਗਈ। ਆਪਾਂ ਇਸ ਦੇ ਪੌਂਚੇ ਉੱਪਰ ਇਸ ਤਰ੍ਹਾਂ ਕੱਟਸ ਲਗਾਏ ਆ ਦੋਨੋਂ ਸਾਈਡ। ਦੇਖੋ, ਇਸ ਉੱਪਰ ਆਪਾਂ ਬਟਨ ਅਟੈਚ ਕਰਾਂਗੇ। ਇਸ ਵਿੱਚ ਆਪਾਂ ਲਾਸਕਟ ਵੀ ਅਟੈਚ ਕਰਤੀ। ਦੇਖੋ।
ਇਹ ਆਪਣੇ ਪਲਾਜ਼ੋ ਦੀ ਫਾਈਨਲ ਲੁੱਕ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ, ਤਾਂ ਜੋ ਤੁਹਾਨੂੰ ਸਾਡੀ ਵੀਡੀਓ ਦੀ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਪ੍ਰਾਪਤ ਹੋ ਸਕੇ। Thanks for watching.